ਕਰ ਰਹੇ ਸੀ, ਕਿਸਾਨੀ ਦੀ ਗੱਲ ਕਰ ਰਹੇ ਸੀ, ਡੱਲੇਵਾਲ ਸਾਹਿਬ ਹੋਰਾਂ ਦੀ ਗੱਲ ਕਰ ਰਹੇ ਸੀ, ਪਰ ਹੁਣ ਫਸਲਾਂ ਦੀ ਖਰੀਦ ਦਾ ਵੀ ਟਾਈਮ ਹੈ। ਜਦੋਂ ਫਸਲਾਂ ਦੀ ਖਰੀਦ ਦਾ ਟਾਈਮ ਆਉਂਦਾ ਤੇ ਫਿਰ ਕਰਜ਼ਿਆਂ ਦਾ ਜ਼ਿਕਰ ਹੁੰਦਾ, ਜਦੋਂ ਕਰਜ਼ਿਆਂ ਦਾ ਜ਼ਿਕਰ ਹੁੰਦਾ ਤੇ ਫਿਰ ਵਿਆਜਾਂ ਦਾ ਵੀ ਜ਼ਿਕਰ ਹੁੰਦਾ। ਤੇ ਵਿਆਜ ਕਈ ਵਾਰੀ ਕਹਿੰਦੇ ਕਿ ਜਿੰਨੇ ਆਮ ਪੈਣੇ ਹੁੰਦੇ ਉਹ ਤੋਂ ਵੱਧ ਪੈਂਦੇ ਨੇ, ਤੇ ਹੁਣ ਕੋਈ ਪੰਜ ਸੌ ਸਾਢੇ ਪੰਜ ਸੌ ਕਰੋੜ ਦੇ ਵਿਆਜ ਦੀ ਗੱਲ ਹੋ ਰਹੀ ਹੈ, ਇਹ ਕਿਹੜਾ ਵਿਆਜ ਹੈ ਜੀ?
ਸੀ ਸੀ ਐਲ ਤੇ ਦੱਸ ਰਹੇ ਕਿ ਪੈ ਰਿਹਾ ਜੀ ਹਾਂਜੀ ਹਾਂਜੀ।
ਐਕਸਟਰਾ ਵਿਆਜ, ਵਾਧੂ ਵਿਆਜ
ਬਾਕੀ ਆਪਾਂ ਕੱਢ ਲੈਂਦੇ ਕਿ ਇਹਦਾ ਮਜ਼ਮੂਨ ਕੀ ਹੈ।
ਜੀ।
ਦੇਖੋ, ਜਿਹੜਾ ਵਿਆਜ ਤਾਂ ਵੈਸੇ ਹੀ ਮਾਰੀ ਜਾਂਦਾ ਪੰਜਾਬ ਨੂੰ ਸਭ, ਠੀਕ ਹੈ ਨਾ?
ਹੂੰ ਹੂੰ
ਵੀ ਕਹਿੰਦੇ ਆ ਕਿ ਸੀ ਸੀ ਐਲ ਦਾ ਜਿਹੜਾ ਜਿਹੜੀ ਕੈਸ਼ ਕ੍ਰੈਡਿਟ ਲਿਮਟ ਹੁੰਦੀ ਹੈ ਕਿ ਮੰਡੀਆਂ ਤੋਂ ਅਨਾਜ ਖਰੀਦਣ ਲਈ ਸੀ ਸੀ ਐਲ ਤੇ ਅੱਠ ਪੁਆਇੰਟ ਸੈਂਤੀ ਫੀਸਦ ਵਿਆਜ ਲੱਗਦਾ ਹੈ, ਤਾਂ ਪੰਜਾਬ ਵੱਲੋਂ ਲਈ ਜਾਣ ਵਾਲੀ ਸੀ ਸੀ ਐਲ ਤੇ ਬੈਂਕ ਅੱਠ ਪੁਆਇੰਟ ਸਤਾਨਵੇਂ ਫੀਸਦੀ ਵਿਆਜ ਦੀ ਦਰ ਲੈਂਦੇ ਹਨ।
ਜੀ, ਹੂੰ
ਤੇ ਇਹਦੇ ਨਾਲ ਮਤਲਬ ਕਿ ਜਿਹੜਾ ਪੰਜ ਸੌ ਕਰੋੜ ਪੰਜਾਬ ਨੂੰ ਰਗੜਾ ਲੱਗ ਜਾਂਦਾ ਹੈ।
ਹੂੰ
ਤਾਂ ਇਹ ਹੈ ਕੁੱਲ ਮਿਲਾ ਕੇ ਇਸ ਸਾਰੀ ਕਹਾਣੀ ਦਾ ਲਬੋ ਲਬਾਬ। ਤਾਂ ਗੱਲ ਇਹ ਹੈ ਕਿ ਦੇਖੋ ਹੁਣ ਕੀ ਕਹੀਏ ਜੀ, ਇੱਥੇ ਕਈਆਂ ਨੂੰ ਗੱਲਾਂ ਚੁਭਣੀਆਂ ਬਈ ਆਰ ਡੀ ਐਫ ਵੀ ਨੱਪੀ ਬੈਠੇ ਆ ਪੰਜਾਬ ਦਾ।
ਜੀ। ਹੂੰ
ਦੇਖੋ, ਆਪਾਂ ਡੇ ਵਨ ਤੋਂ ਮਾਨ ਸਾਹਿਬ ਦੇ ਨਾਲ ਆ ਇਸ ਮੁੱਦੇ ਤੇ, ਠੀਕ ਹੈ ਨਾ ਜੀ?
ਜੀ,
ਮਾਨ ਸਾਹਿਬ ਦੇ ਬੰਦੇ ਜਿੰਨੀਆਂ ਮਰਜ਼ੀ ਮੈਨੂੰ ਗਾਲਾਂ ਕੱਢ ਲੈਣ, ਆਪਾਂ ਨਾਲ ਆ ਕਿ ਸਾਡਾ ਪੈਸਾ, ਸਾਡੀ ਸਰਕਾਰ ਦਾ ਪੈਸਾ ਸਾਡਾ ਪੈਸਾ ਹੈ।
ਹੂੰ ਜੀ ਹੂੰ
ਆਰ ਡੀ ਐਫ ਸਾਡੇ ਕਿਸਾਨਾਂ ਦੇ ਖੂਨ ਪਸੀਨੇ ਦੀ ਕਮਾਈ ਆ, ਠੀਕ ਹੈ ਜੀ?
ਜੀ ਜੀ।
ਸਾਡਾ ਅੱਠ ਹਜ਼ਾਰ ਕਰੋੜ ਰੁਪਈਆ ਤੁਸੀਂ ਕਿਹੜੇ ਵਾਹ 'ਚ ਨੱਪਿਆ ਵੀ ਹੈਂ?
ਹੂੰ ਜਦੋਂ ਕਿ ਸਾਨੂੰ ਬਹੁਤ ਜ਼ਿਆਦਾ ਲੋੜ ਹੈ।
ਉਹ ਸਾਡੇ ਚਾਚੇ ਦਾ ਮੁੰਡਾ ਨਾ ਸਾਡੇ ਗੁਆਂਢ 'ਚ ਇੱਕ ਵਾਰੀ ਦੇਗ ਲੱਥੀ ਸੀ, ਚੌਲ ਲੈਣ ਚਲਾ ਗਿਆ ਤੇ ਉਹ ਮੁੜਿਆ ਹੀ ਨਾ।
ਹੂੰ ਜੀ।
ਛੋਟਾ ਜਿਹਾ ਸੀ, ਬੜਾ ਪਿਆਰਾ ਸੀ, ਕਿਊਟ ਸੀਗਾ।
ਹੂੰ
ਤੇ ਉਹ ਪਿੱਛੇ ਸਾਡੇ ਬਾਪੂ ਜੀ ਉਹ ਗਏ ਚਲੇ, ਤੇ ਉਹ ਜਿਹਦੀ ਦੇਗ ਲੱਥੀ ਸੀ ਨਾ, ਉਹਨਾਂ ਦਾ ਉਹਦਾ ਨਾਮ ਸੀ ਜੀਤਾ, ਉਹ ਵੀ ਬਜ਼ੁਰਗ ਸੀ।
ਹੂੰ ਹੂੰ ਜੀ।
ਕਹਿੰਦਾ, ਜੀਤਿਆ ਚੌਲ ਨਹੀਂ ਦੇਣੇ ਤੇ ਮੇਰਾ ਪੋਤਰਾ ਕਿਹੜੇ ਵਾਹ 'ਚ ਰੱਖਿਆ ਸੀ, ਉਹ ਤੇ ਮੋੜ ਦੇ।
<laughs>
ਉਹ ਵਾਹ ਦੇ ਰਿਹਾ ਨਹੀਂ। ਤਾਂ ਗੱਲ ਇਹ ਹੈ ਕਿ ਭਾਈ ਠੀਕ ਹੈ, ਤੁਸੀਂ ਸਾਨੂੰ ਵਾਧੂ ਕੁਛ ਨਹੀਂ ਦੇਣਾ ਬਈ, ਵਾਧੂ ਕੁਛ ਨਹੀਂ ਦੇਣਾ, ਪੈਕੇਜ ਨਹੀਂ ਦੇਣਾ।
ਹੂੰ ਜੀ।
ਹਾਲਾਂਕਿ ਮੇਰਾ ਇਹ ਵੀ ਮੰਨਣਾ ਹੈ ਕਿ ਪੰਜਾਬ ਨੂੰ ਆਰਥਿਕ ਪੈਕੇਜ ਦੀ ਲੋੜ ਹੈ।
ਹੂੰ
ਜੇ ਬੈਂਕ ਬਚਾਉਣ ਵਾਸਤੇ ਆਪਾਂ ਇੰਜੈਕਟ ਕਰਦੇ ਹਾਂ ਰਕਮ, ਕਰਦੇ ਹਾਂ ਨਾ ਆਪਾਂ ਆਰ ਬੀ ਆਈ ਦੇ ਜ਼ਰੀਏ ਜਾਂ ਸਰਕਾਰ ਦੇ ਜ਼ਰੀਏ, ਇੰਜੈਕਟ ਕਰਨ ਦਾ ਮਤਲਬ ਕੀ ਹੁੰਦਾ ਕਿ ਕੈਸ਼ ਵਿੱਚ ਦੇ ਦਿੱਤਾ ਜਾਂਦਾ ਤਾਂ ਕਿ ਬੈਂਕ ਬਚੇ ਰਹਿਣ।
ਜੀ ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਜੀ। ਹੂੰ
ਤੇ ਮੋਦੀ ਸਰਕਾਰ ਨੇ ਹੀ ਇੰਜੈਕਟ ਕੀਤੇ ਹੋਏ ਨੇ ਪੈਸੇ ਬੈਂਕਾਂ ਨੂੰ ਬਚਾਉਣ ਵਾਸਤੇ, ਔਰ ਬੈਂਕ ਬਚੇ ਵੀ ਨਹੀਂ, ਬਹੁਤ ਸਾਰੇ ਬੈਂਕ ਬਹਿ ਗਏ, ਉਹਨਾਂ ਦਾ ਬੇੜਾ ਹੀ ਗਰਕ ਹੋ ਗਿਆ ਜਾਂ ਮਰਜ਼ ਹੋ ਗਿਆ ਮਜਬੂਰੀ 'ਚ।
ਜੀ। ਹੂੰ ਹੂੰ
ਤਾਂ ਉਸੇ ਤਰ੍ਹਾਂ ਪੰਜਾਬ ਨੂੰ ਵੀ ਇੰਜੈਕਟ ਕਰਨ ਦੀ ਜ਼ਰੂਰਤ ਹੈ, ਕਿਉਂਕਿ ਇਹ ਤੁਸੀਂ ਛੱਡਿਆ ਹੀ ਕੁਛ ਨਹੀਂ ਇਹਦੇ ਪੱਲੇ।
ਹੂੰ
ਨਵ ਉਦਾਰਵਾਦੀ ਨੀਤੀਆਂ ਤੋਂ ਬਾਅਦ ਤਾਂ ਬਿਲਕੁਲ ਤਹਿਸ ਨਹਿਸ ਹੋ ਗਿਆ। ਪਹਾੜੀ ਰਾਜਾਂ ਨੂੰ ਐਕਸਟਰਾ ਰਿਆਇਤਾਂ ਦੇ ਕੇ ਤਾਂ ਤੁਸੀਂ ਬਿਲਕੁਲ ਹੀ ਹਾਸ਼ੀਏ ਤੇ ਧੱਕ ਦਿੱਤਾ। ਬਾਰਡਰ ਏਰੀਆ ਹੋਣ ਕਰਕੇ ਸਾਡਾ ਬਹੁਤ ਨੁਕਸਾਨ ਹੈ।
ਹੂੰ
ਕਈ ਕਿਸਮ ਦੇ ਕ੍ਰਾਈਸਿਸ ਨੇ।
ਜੀ।
ਹਰੀ ਕ੍ਰਾਂਤੀ ਨੂੰ ਮਤਲਬ ਕਿ ਅਸੀਂ ਸਿਰਜ ਕੇ ਆਪਣੀਆਂ ਪੁਸ਼ਤਾਂ ਹੀ ਕਹਿ ਲਓ ਕਿ ਇੱਕ ਤਰ੍ਹਾਂ ਨਾਲ ਖਤਰੇ 'ਚ ਪਾ ਲਈਆਂ ਨੇ।
ਹੂੰ
ਤਾਂ ਮਤਲਬ ਕਿ ਮੇਰਾ ਮੰਨਣਾ ਹੈ ਕਿ ਡਾਈਵਰਸੀਫਿਕੇਸ਼ਨ ਵਾਸਤੇ ਜਾਂ ਹੋਰ ਸਕੀਮਾਂ ਵਾਸਤੇ ਸਾਨੂੰ ਇੱਕ ਪੈਕੇਜ ਦੀ ਜ਼ਰੂਰਤ ਬਣਦਾ ਹੈ।
ਜੀ।
ਚਲੋ ਉਹ ਨਹੀਂ ਦੇਣਾ ਤੇ ਘੱਟੋ ਘੱਟ ਜਿਹੜੇ ਸਾਡੇ ਬਣਦੇ ਨੇ ਸਾਹਿਬ ਉਹ ਤੇ ਦੇ ਦਿਓ ਨਾ।
ਹੂੰ
ਤਾਂ ਨਹੀਂ ਤਾਂ ਉਲਟਾ ਹੁਣ ਆ ਤੁਸੀਂ ਦੇਖ ਲਓ, ਇਹ ਇੰਦਰਪ੍ਰੀਤ ਹੋਰਾਂ ਦੀ ਰਿਪੋਰਟ ਆ, ਉਹਦੇ ਮੁਤਾਬਕ ਉਹ ਕਹਿ ਰਹੇ ਆ ਕਿ ਉਹ ਜਿਹੜਾ ਕੁਝ ਪਰਸੈਂਟ ਮਤਲਬ ਕਿ ਜਿਹੜਾ ਵਿਆਜ ਕੁਝ ਪੁਆਇੰਟ ਜਿਹੜਾ ਵੱਧਦਾ ਤਾਂ ਉਹਦਾ ਇੰਨਾ ਨੁਕਸਾਨ ਪੰਜਾਬ ਨੂੰ ਹੋ ਜਾਂਦਾ।
ਹੂੰ
ਪੰਜ ਸੌ ਕਰੋੜ ਸਰ ਤੁਸੀਂ ਦੇਖ ਦੇਖ ਲਓ ਕਿ ਕਿੰਨੇ ਕਰਮਚਾਰੀਆਂ ਦੀ ਇੱਕ ਮਹੀਨੇ ਦੀ ਮੰਥਲੀ ਕਹਿ ਲਓ ਕਿ ਤਨਖਾਹ ਬਣ ਜਾਂਦੀ ਆ ਉਹ।
ਥੋੜ੍ਹਾ ਨਹੀਂ ਹੁੰਦਾ, ਬਹੁਤ ਵੱਡੀ ਰਕਮ ਹੈ। ਜੀ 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 ਬਿਲਕੁਲ ਜੀ, ਬਿਲਕੁਲ ਮਿੰਟੂ ਜੀ। ਸਿਮਰ ਚਾਹਲ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਮਿਹਰਬਾਨੀ ਕੰਟਰੀਬਿਊਸ਼ਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸ਼ੁਕਰੀਆ ਜੀ ਔਜਲਾ ਸੰਘਾ ਜੀ, ਤੁਹਾਡਾ ਵੀ ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਔਰ ਕਹਿੰਦੇ ਨੇ ਕਿ ਗੁਰੂਆਂ ਪੀਰਾਂ ਦੇਵ ਮਾਤਾਵਾਂ ਦੀ ਧਰਤੀ, ਜੋ ਜਿਸ ਦਾ ਵਸ ਚੱਲੇ ਉਹ ਖੋਹ ਲੈਂਦਾ, ਕਹਿੰਦੇ ਚਾਹੇ ਇੱਜ਼ਤ ਚਾਹੇ ਮਹਿਲ ਮਨਾਰੇ, ਇਸ ਮੁਲਕ ਦਾ ਕੀ ਦੱਸਾਂ ਕਹਿੰਦੇ ਕਾਰੇ, ਕੀ ਦੱਸਾਂ ਕਾਰੇ।
ਇਸ ਮੁਲਕ ਦੇ ਕੀ ਦੱਸਾਂ ਕਾਰੇ ਸਭ ਉਹਨਾਂ ਨੇ ਇਹਨਾਂ ਨੇ ਨਾ ਕਾਵਿਕ ਰੰਗ ਦਿੱਤਾ ਹੈ ਆਪਣੇ ਕਮੈਂਟ ਨੂੰ।
ਬਿਲਕੁਲ। ਹੂੰ ਜੀ
ਤੁਸੀਂ ਤੇ ਖੁਦ ਕਵੀ ਹੋ ਤੇ ਤੁਸੀਂ ਫੜ ਨਹੀਂ ਪਾਏ ਤੇ ਮੈਂ ਫੜ ਲਿਆ ਕਿ ਕਾਵਿਕ ਰੰਗ ਦਿੱਤਾ ਉਹਨਾਂ ਨੇ।
ਜੀ ਜੀ ਬਿਲਕੁਲ ਬਿਲਕੁਲ। ਮੈਂ ਉਹਨੂੰ ਕਾਵਿਕ ਰੰਗ ਦੇ ਹਿਸਾਬ ਨਾਲ ਮੈਂ ਉਹਨੂੰ ਕਮੈਂਟ ਦੇ ਤੌਰ ਤੇ ਪੜ੍ਹਿਆ, ਮੈਨੂੰ ਲੱਗਿਆ ਕੋਈ ਸਵਾਲ ਹੋਣਾ ਉਹਦੇ ਵਿੱਚ, ਮੈਂ ਉਸ ਹਿਸਾਬ ਨਾਲ ਪੜ੍ਹਿਆ ਸੀ।
ਨਹੀਂ ਨਹੀਂ ਜੀ, ਨਹੀਂ ਨਹੀਂ ਨਹੀਂ, ਦੇਖੋ ਇਹ ਤੇ ਇਹ ਕਵੀ ਦੀ ਬਈ ਤੋਹੀਨ ਨਹੀਂ ਕਰਨੀ। ਕੋਈ ਕਵੀ ਹੈ, ਕੋਈ ਮਤਲਬ ਕਿ ਯਾਰ ਹਰੇਕ ਬੰਦਾ ਜਿਹੜਾ ਨਾ ਤੁਕਬੰਦੀ ਕਰਦਾ ਉਹ ਕਵੀ ਹੁੰਦਾ।
ਜੀ। ਹੂੰ ਬਿਲਕੁਲ।
ਸਭ ਕਹਿੰਦੇ ਕਿ ਜਹਾਂ ਨਾ ਪਹੁੰਚੇ ਰਵੀ ਤਹਾਂ ਪਹੁੰਚ ਜਾਤਾ ਕਵੀ ਹੈ।
ਜੀ ਜੀ।
ਤਾਂ ਗੱਲ ਇਹ ਹੈ ਕਿ ਭਾਈ
ਕਹਿੰਦੇ ਨੇ ਕਿ ਕਵੀ ਤੇ ਕਈ ਵਾਰੀ ਉਹ ਵੀ ਹੁੰਦਾ ਮਿੰਟੂ ਜੀ ਜਿਹੜਾ ਨਹੀਂ ਲਿਖਦਾ ਹੁੰਦਾ, ਕਿਉਂਕਿ ਆਤਮਾ 'ਚ ਤਾਂ ਬਹੁਤ ਕੁਝ ਚੱਲਦਾ ਹੈ।
ਹਾਂ ਸਰ ਕਵੀ ਤੇ ਇੱਥੇ ਇੱਥੇ ਕਵੀ ਤੇ ਮਸਤ ਮਲੰਗ ਮਲੰਗ ਵੀ ਹੁੰਦੇ ਜਿਹੜੇ ਸਿੱਧਰੇ ਦੁਨੀਆ ਤੇ ਤੁਰੇ ਫਿਰਦੇ, ਜਿਨ੍ਹਾਂ ਨੂੰ ਲੋਕ ਪਾਗਲ ਕਹਿੰਦੇ ਆ ਨਾ, ਤਾਂ ਉਹਨਾਂ ਦੇ ਕੋਲ ਕਿਤੇ ਬੈਠ ਜਾਓ ਤਾਂ ਬਈ ਉਹ ਵੀ ਬਹੁਤ ਮਤਲਬ ਕਿ ਤੁਹਾਨੂੰ ਕਹਿ ਲਓ ਕਿ ਸ਼ਰਾਬੋਰ ਕਰ ਦਿੰਦੇ ਨੇ।
ਹੂੰ ਜੀ। ਹੂੰ ਹੂੰ।